Enough is enough. ਜੋ ਪਹਿਲਾਂ ਤੁਸੀਂ ਕਰਦੇ ਆਏ, ਸਾਡੇ ਸਮਾਜ ਦੇ MLA, ਮੰਤਰੀਆਂ ਨੂੰ ਤੁਸੀਂ ਟਾਰਗੇਟ ਕਰਦੇ ਆਏ, ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, ਅਠਾਰਾਂ ਜੂਨ ਵੀਹ ਸੌ ਪੱਚੀ, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ। ਫਿਰ ਨਾ ਕਿਉਂ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ, ਨਹੀਂ ਤਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ। ਬਹੁਤ ਘੱਟ ਗੱਲ ਕਰੀਦੀ ਹੈ, ਬਹੁਤ ਨਾਪ ਤੋਲ ਕੇ ਅਸੀਂ ਗੱਲ ਕਰੀਦੀ ਆ ਆਪਾਂ। ਤੇ you can understand ਕਿ ਅਸੀਂ ਕਿੰਨੇ ਦੁਖੀ ਆ, ਮੇਰਾ ਪਰਿਵਾਰ ਕਿੰਨਾ ਦੁਖੀ ਆ, ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ। ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ। ਤੇ ਅੱਜ ਤੇ ਅੱਜ ਕੱਲ੍ਹ ਦੇ ਜਰਨੈਲ ਕੀ ਕੰਮ ਕਰਦੇ ਨੇ? ਫਿਰ ਇਹੀ ਕੰਮਾਂ ਕਰਨ ਨੂੰ ਰਹਿ ਗਏ। ਕਿਸੇ ਨੂੰ ਨਿੱਜੀ ਟਾਰਗੇਟ ਕਰ ਲਓ, ਕਿਸੇ ਦੀ ਫੈਮਿਲੀ ਟਾਰਗੇਟ ਕਰ ਲਓ, ਕਿਸੇ ਦੀਆਂ ਫੋਟੋਜ਼, ਵੀਡੀਓ ਤੁਸੀਂ ਸਰਕੂਲੇਟ ਕਰ ਲਓ ਤੁਸੀਂ। ਤੇ ਅੱਜ ਦੇ ਜਰਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ। ਸੋ ਮੈਂ ਅੱਜ ਜਿਹੜੀ ਪੀਸੀ ਇਸੇ ਮੁੱਦੇ 'ਤੇ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ, ਕੀ ਕਹਿੰਦੇ, ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ ਸੁੱਖ ਸ਼ਾਂਤ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹ ਉਹ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ? ਉਹਦਾ ਕੀ ਕਸੂਰ ਹੈ ਦੱਸੋ? ਜੇ ਲੜਾਈ ਲੜਨੀ ਤੁਸੀਂ ਮੇਰੇ ਨਾਲ ਲੜੋ, ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ, ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਹੈ ਦੱਸੋ? ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ, ਮਾਵਾਂ, ਭੈਣਾਂ, ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ?
ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਚਹਿਰੀ 'ਚ ਤੇ ਰੱਬ ਦੀ ਕਚਹਿਰੀ 'ਚ ਰੱਖ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਸਾਨੂੰ ਇਨਸਾਫ ਦਿਵਾਉਣਗੇ। ਸੋ ਇਹਨਾਂ ਸ਼ਬਦਾਂ ਰਾਹੀਂ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਦੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ, ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਸੱਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੰਤਰੀ ਸਾਹਿਬ, ਇੱਕ ਦੱਸਿਓ, ਠੀਕ ਹੈ, ਉਹਨੇ ਕਿਹਾ ਨਾ ਕਿ ਇਹਦੇ ਤੇ ਅਹ, ਕੀਤਾ ਗਿਆ ਸਾਰਾ ਕੁਝ, ਜੋ ਵੀ ਕੀਤਾ, ਜਿਹਨੇ ਵੀ ਕੀਤਾ, ਕੀ ਤੁਸੀਂ ਚੌਵੀ ਘੰਟੇ ਬੀਤਣ ਤੋਂ ਬਾਅਦ ਵੀ ਕਿਸੇ ਤੇ ਪਰਚਾ ਦਰਜ ਕਰਾਇਆ ਜਾਂ ਕੁਝ ਇਦਾਂ ਦਾ ਕੁਝ ਕੀਤਾ?
ਅੱਛਾ, ਤੁਸੀਂ ਕਹਿ ਰਹੇ ਹੋ ਕਿ ਇਹ A I generated photo ਹੈ?
ਨਹੀਂ, ਸਾਡੇ ਵੱਲੋਂ ਅਹ, ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਤੇ ਉਹ ਜਦੋਂ ਵੀ ਉਹ ਕਿਤੇ ਨਾ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ ਹੋ ਜਾਊਗਾ।
ਨਹੀਂ, ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ
ਕਿਹਦੇ ਕਿਹਦੇ ਖਿਲਾਫ ਕੰਪਲੇਂਟ ਕੀਤੀ ਹੈ ਰਵਜੋਤ ਜੀ?
ਹਾਂਜੀ, ਜੀ ਬਾਈ ਨੇ ਬਾਈ
ਕਿਸੇ ਦੇ ਬਾਈ ਨੇਮ ਕੀਤੀ ਹੈ?
ਕਿੰਨੇ ਕਿੰਨੇ ਦੇ
ਮੈਂ
ਕਿਹਦੇ ਕਿਹਦੇ ਖਿਲਾਫ?
ਖਿਲਾਫ, ਕਿੰਨੇ ਕਿੰਨੇ ਦੇ ਖਿਲਾਫ ਕੀਤੀ ਜੀ ਬਾਈ ਨੇ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਦਾ ਨਾਂ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ ਜਦ ਕੰਪਲੇਂਟ ਹੀ
ਤੁਸੀਂ
ਪਰ ਸਭ ਨੂੰ ਪਤਾ ਹੀ ਹੈ ਉਹਨਾਂ ਨੇ ਪਾਈਆਂ
ਕਰ ਦਿੱਤੀ।
ਜੀ
ਫੋਟੋ।
ਸਰ, ਜਦੋਂ ਪੁਲਿਸ 'ਚ ਤੁਸੀਂ ਕੰਪਲੇਂਟ ਕਰਕੇ
ਜੀ ਜੀ
ਕਿੰਨੇ ਕਿਹਦੇ ਕਿਹਦੇ ਨਾਮ ਤੇ
ਤਾਂ ਬਾਈ ਨੇਮ ਤੁਹਾਡੀ।
ਜੀ ਬਾਈ ਨੇਮ ਹੋਈ ਹੈ ਜੀ, ਵਿਕਰਮ ਮਜੀਠੀਆ ਜੀ ਦੇ ਖਿਲਾਫ।
ਤੁਸੀਂ ਕਰਾਈ ਹੈ?